ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਹ ਵੇਖੋ, ਇੱਥੇ ਕੀ ਗੱਲ ਕਰਦਾ ਗਿਆ ਉਹ।
ਮੰਤਰੀ ਸਾਹਿਬ ਤਰਲੇ ਮਾਰਦਾ ਤੁਹਾਡੇ।
ਆਹੋ, ਤਰਲੇ ਤੁਹਾਨੂੰ। ਆਹ ਸੁਣ ਧਿਆਨ ਨਾਲ ਜੋਸ਼ੀ, ਇਹ ਜੋਸ਼ੀ ਕਿੱਧਰ ਗਈ ਹੈਂ?
ਕੰਮ ਕਰ ਦੋ ਯਾਰ, ਮਿਹਨਤ ਵਾਲੀ ਗੱਲ ਹੈ। ਉਹ ਹਰੇਕ ਸਾਲ ਡਾਕਟਰੀ ਬੰਦੇ ਬਦਲ ਲੈਂਦੇ ਆ, ਐਤਕੀ ਤਾਂ ਬਦਲ ਲਓ।
ਦੱਸੋ ਭਾਈ, ਮਜੀਠੇ ਵਾਲੇ ਬਦਲਦੇ ਆ ਕਦੇ? ਉਹ ਭਾਈ, ਇਧਰਲੇ ਦੱਸੋ, ਮਜੀਠੇ ਵਾਲੇ ਬਦਲਦੇ ਆ ਕਦੇ? ਕੀ ਮਜੀਠੇ ਵਾਲੇ ਸ਼ਰਾਬੀ ਬੰਦੇ ਦੇ ਮਗਰ ਜਾਣਗੇ? ਸਾਧ ਸੰਗਤ ਜੀ, ਸ਼ਰਾਬੀ ਨੂੰ ਤਾਂ ਕੋਈ ਮੋਟਰਸਾਈਕਲ ਨਹੀਂ ਫੜਾਉਂਦਾ ਹੈਗਾ, ਮਜੀਠਾ ਫੜਾ ਦਿਓ। ਫੜਾਓਗੇ ਤੁਸੀਂ? ਭਾਈ, ਸ਼- ਸ਼ਰਾਬੀ ਬੰਦੇ ਨੂੰ ਤਾਂ ਨਿਆਣਾ ਕੋਈ ਨਹੀਂ ਫੜਾਉਂਦਾ। ਐਸਡੀਓ ਸਾਹਿਬ, ਫੜਾਓਗੇ ਤੁਸੀਂ? ਫਿਰ ਉੱਚੀ ਬੋਲੋ ਨਾ। ਇਹ ਜਿਹੜਾ ਆਪਦੀ ਮਾਂ ਦਾ ਨਹੀਂ, ਜਿਹੜਾ ਆਪਦੀ ਬੇਟੀ ਦਾ ਨਹੀਂ ਬਣਿਆ, ਸਾਧ ਸੰਗਤ ਜੀ, ਉਹ ਕਦੇ ਮਜੀਠੇ ਵਾਲਿਆਂ ਦਾ ਬਣ ਸਕਦਾ? ਨਹੀਂ। ਔਰ ਮੇਰੇ ਵੀਰੋ, ਜੋਸ਼ੀ ਸਾਹਿਬ, ਮੈਨੂੰ ਤਾਂ ਸੀਗਾ ਆਇਆ ਕੁਝ ਦੇ ਕੇ ਜਾਊ ਮਜੀਠੇ, ਵਿਚਾਰਿਆਂ ਦੀ ਦਿਹਾੜੀ ਮਾਰੀ ਸਾਰੇ ਦਿਨ ਦੀ।